ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ? ਅੱਜ ਚੱਲਿਆ ਪੂਰਾ ਪ੍ਰੋਪਰ ਕੰਮ ਵਾਹਿਗੁਰੂ ਦੀ ਕਿਰਪਾ ਨਾਲ, ਤੇ ਪੂਰਾ ਵਧੀਆ ਸੈੱਟ ਚੱਲ ਪਿਆ। ਦੇਖ ਲਓ, ਆਹ ਵਾ ਨਜ਼ਾਰਾ, ਆਰਾਮ ਨਾਲ ਛਾਵੇਂ ਖੜ੍ਹੇ ਆ ਸ਼ੈੱਡ 'ਚ, ਕੋਈ ਦਿੱਕਤ ਨਹੀਂ ਵੀ ਪਨੀਰੀ ਬੀਜਣ ਦੀ, ਹਨਾ, ਵੀ ਧੁੱਪੇ ਫਿਰੋ ਬਸ, ਨਾ ਕੋਈ ਜੱਬ ਖਾਨਾ। ਆਹ ਦੇਖ ਲਓ, ਪਹਿਲਾਂ ਆਪਾਂ ਟਰੇ ਰੱਖ ਦੇਣੀ ਆ। ਇਹ ਟਰੇ ਦੀ ਕੀਮਤ ਹੈਗੀ ਆ 60 ਰੁਪਈਏ ਇੱਕ ਦੀ, ਇਹ ਤੇ 30 ਰੁਪਏ ਸਬਸਿਡੀ ਮਿਲ ਜਾਂਦੀ ਆ, ਜੇ ਆ ਜੂਗੀ ਤਾਂ ਦੇਖਾਂਗੇ। ਤੇ ਮਸ਼ੀਨ ਹੈਗੀ ਆ 3,70,000 ਦੀ ਮਸ਼ੀਨ, ਤੇ ਇੱਕ ਕਿੱਲੇ ਦੇ ਵਿੱਚ 90 ਟਰੇਆਂ ਲੱਗਦੀਆਂ 26 ਝੋਨੇ ਦੀਆਂ। ਤੇ ਹੁਣ ਆਪਣਾ 26 ਝੋਨੇ ਦੀ ਬਿਜਾਈ ਚੱਲਦੀ ਆ। ਆਹ ਪਹਿਲੇ ਨੰਬਰ ਤੇ ਮਿੱਟੀ ਪੈ ਜਾਂਦੀ ਆ, ਮਿੱਟੀ ਪੈ ਗਈ, ਆਹ ਮਿੱਟੀ ਨੇ ਬੁਰਸ਼ ਨੇ ਖਤਮ ਕਰ ਦੇਣੀ ਆ, ਜਿੰਨੀ ਲੋੜ ਆ ਉਨੀ ਰੱਖਣੀ ਆ। ਤੇ ਫਿਰ ਆਹ ਨਾਲ ਦੀ ਨਾਲ ਪਾਣੀ ਪਈ ਜਾਂਦਾ, ਠੀਕ ਨੀ? ਤੇ ਫਿਰ ਇੱਧਰ ਗਾਹਾਂ ਬੀ ਪੈਂਦਾ, ਦੇਖੋ ਬੀ ਕਿੰਨਾ ਸਹੂਲਤ ਦੇ ਨਾਲ ਪੈਂਦਾ, ਠੀਕ ਨੀ? ਇਹ ਇੱਕ ਟਰੇ ਦੇ ਵਿੱਚ 120 ਗ੍ਰਾਮ ਬੀ ਪੈਂਦਾ, ਯਾਨੀ ਕਿ ਆਹ ਬੀ ਹੋ ਗਿਆ 26 ਝੋਨੇ ਦਾ, ਤੇ ਆਹ ਮਿੱਟੀ ਉੱਪਰ ਪੈ ਜਾਣੀ ਇਹਦੇ। ਆਹ ਬੀ ਤੋਂ ਬਾਅਦ ਉੱਪਰ ਆਈ ਜਾਂਦਾ, ਟਰੇ ਗਾਹਾਂ ਲੰਘੀ ਜਾਂਦੀ ਹੈ, ਤੇ ਫਿਰ ਉਸ ਤੋਂ ਬਾਅਦ ਟਰੇ ਟਰਾਲੀ 'ਚ ਰੱਖੀ ਜਾਂਦੇ ਚੰਨ ਚੰਨ। ਇਹ 3 ਦਿਨ ਟਰਾਲੀ 'ਚ ਰਹੂਗੀ ਟਰੇ, ਉਸ ਤੋਂ ਬਾਅਦ ਖੱਤੇ 'ਚ ਰੱਖ ਦਾਂਗੇ। ਇਹ ਪ੍ਰੋਸੈਸ ਆ ਬਸ ਇਹਦਾ। ਇਹ ਕੁਬੋਟਾ ਦੀ ਮਸ਼ੀਨ ਆ ਆਪਣੇ। ਮਿੱਟੀ ਵਾਲਿਆਂ ਨੇ ਥੱਕ ਜਾਣਾ। ਹਜੇ ਤਾਂ ਆਪਾਂ ਟਰਾਲੀ ਦੇ ਨਾਲ ਲਾ ਲਈ, ਜੇ ਇੱਧਰ ਹੀ ਰੱਖਦੇ ਤਾਂ ਪਤਾ ਲੱਗ ਜਾਂਦਾ। ਕਿ ਇਰਸ਼ਾਦ ਕਹਿੰਦੇ ਇੱਧਰ ਹੀ ਚੱਲੀ ਜਾਣ ਦੇ, ਬਾਅਦ ਚੋਂ ਲਾ ਦਾਂਗੇ। ਮੈਂ ਕਿਹਾ ਟਰਾਲੀ ਦੇ ਕੋਲੇ ਲਾ ਲਓ, ਕਹਿੰਦਾ ਨਹੀਂ ਉੱਥੇ ਹੀ ਠੀਕ ਆ। ਆਹ ਇਹਦਾ ਪਾਣੀ ਦਾ ਸਿਸਟਮ ਆ ਵੀ ਪਾਣੀ ਚੱਕੀ ਜਾਂਦੀ ਆ। ਜੀ ਅੱਜ ਲੱਗੇ ਸੀਗੇ ਆਪਾਂ ਆਪਣਾ ਮੱਕੀ ਵਾਲਾ ਟੱਕ ਵੱਢਣ, ਜਿਹੜਾ ਸੀਗਾ 150 ਕਿੱਲੇ ਵਾਲਾ ਖੜ੍ਹਾ, ਤੇ ਕਿੰਨੀਆਂ ਹੀ ਟਰਾਲੀਆਂ ਭਰਨੀਆਂ, ਝਾੜ ਦੇਣਾ, ਕਿਉਂਕਿ ਬਾਹਲਾ ਜ਼ਿਆਦੇ ਭਾਰੀ, ਬਾਹਲੀ ਜ਼ਿਆਦੇ ਸੀਗੀ, ਕਿਉਂਕਿ 15-15 ਫੁੱਟ ਦਾ ਟਾਂਡਾ ਸੀਗਾ, ਤਾਂ ਦਿਖਦਾ ਹੈ ਨਹੀਂ ਸੀ ਟਾਂਡਾ। ਤਾਂ ਕਰਕੇ ਹੁਣ ਲੱਗੇ ਆ ਵੱਢਣ, ਤੇ ਟਾਂਡੇ ਵੱਡੇ ਹੋਣ ਕਰਕੇ ਨਾ ਉਹ ਥੱਲੇ ਲੱਗ ਗਿਆ ਨੱਕੂ ਜਿਹਾ ਉਹਦਾ, ਕਿਉਂਕਿ ਨੀਵੀਂ ਕਰਕੇ ਵੱਢਣੀ ਪੈਂਦੀ ਆ, ਭਾਰੀ ਕਰਕੇ ਮੱਕੀ ਨਾ ਸਾਰਾ ਟਾਂਡਾ ਵਿੱਚ ਦੀ ਲੰਘਾਉਣਾ ਪੈਂਦਾ। ਤੇ ਉਹ ਵਿੰਗਾ ਹੋ ਗਿਆ ਥੱਲੇ ਲੱਗਣ ਦੇ ਨਾਲ, ਕਿਉਂਕਿ ਛੱਲੀ ਹੈਗੀ ਆ ਲੰਬੀ ਥੱਲੇ ਲੱਗੀ ਹੋਈ, ਮੱਕੀ ਉੱਪਰ ਨੂੰ ਉੱਚੀ ਘੱਟ ਆ, ਤਾਂ ਉਹਦੇ ਚੱਕਰ 'ਚ ਜਮਾਂ ਹੀ ਥੱਲੇ ਰਗੜ ਕੇ ਵੱਢਣੀ ਪੈ ਰਹੀ ਆ, ਤਾਂ ਕਰਕੇ ਉਹ ਹੋਣ ਲੱਗਿਆ ਹੋਇਆ, ਉਹ ਥੱਲੇ ਫਸ ਗਿਆ ਬੰਨੇ ਵਾਲਾ ਗੇੜਾ ਲਾਉਂਦੇ ਆ ਤਾਂ। ਝਾੜ ਦਾ ਬਾਹਲਾ ਦੇਖਣਾ, ਦੇਖ ਦੋ ਤਿੰਨ ਟਿੰਗ ਭਰ ਜਾਣੇ ਆ। ਦੇਖੋ ਦਾਣਾ ਪੂਰਾ ਸੁੱਕਾ। ਇਹ ਆ ਜੀ ਇਹਦਾ ਕੈਬਨ ਅੰਦਰੋਂ। ਅੱਜ ਵੱਢਦੇ ਸੀਗੇ ਮੱਕੀ ਆਪਾਂ। ਏਦਾਂ ਕਰਕੇ ਮੱਕੀ ਵੱਢਣੀ ਐ ਐਤਕੀ ਪੂਰੀ ਸੁੱਕੀ, ਵੀ ਐਵੇਂ ਜੜਾਕੇ ਪੈਣ ਮੱਕੀ ਦੇ। ਕਿਉਂਕਿ ਮੱਕੀ ਨਾ ਹੌਲੀ ਤਾਂ ਵੱਢਣ ਲੱਗੇ ਆ, ਕਿਉਂਕਿ ਮੱਕੀ ਦੀ ਛੱਲੀ ਨਾ ਜਿਹੜੀ ਉਹ ਥੱਲੇ ਲੱਗੀ ਹੋਈ ਆ, ਵੀ ਉਹ ਜਮਾਂ ਹੀ ਕਟਰ ਮੂਹਰੋਂ ਨੀਵਾਂ ਚੱਲਦਾ ਤੇ ਉਹ ਚੁੰਝਾਂ ਵਿੱਚ ਫਸ ਜਾਂਦੀਆਂ ਧਰਤੀ ਦੇ। ਮੈਂ ਕਿਹਾ ਤੁਸੀਂ ਬੈਕ ਗੇੜੇ ਲਾ ਲਾ ਕੇ ਵੱਢ ਦਿਓ। ਤੇ ਬਾਕੀ ਰਾਣੀ ਸੁੰਦਰਾ ਨੂੰ ਪਰਵਾਹ ਕੋਈ ਨਹੀਂ ਇਹਨੂੰ, ਇਹ ਤਾਂ ਢੱਡੀ ਆ, ਚਾਹੇ 10-10 ਫੁੱਟ ਦਾ ਛੱਲੀ ਹੋਵੇ ਤਾਂ ਵੀ ਕੋਈ ਪਰਵਾਹ ਨਹੀਂ ਹੁੰਦੀ ਇਹਨੂੰ, ਕੋਈ ਪਰਵਾਹ ਨਹੀਂ ਰਾਣੀ ਸੁੰਦਰਾ ਨੂੰ। ਹਾਂਜੀ ਵੀਰੇ, ਮੈਂ ਨਾ ਖੱਤੇ ਦਿਖਾਉਣ ਆਇਆ ਸੀਗਾ ਕਿ ਕਈ ਵੀਰ ਕਹਿਣਗੇ ਨਾ ਵੀ ਹਾਂ, ਆਹ ਦੇਖ ਲਓ ਵੀਰੇ, ਇੱਥੇ ਆਪਣੇ 23-24 ਕਿੱਲੇ ਆ। ਆਹ ਜਿੰਨੇ ਚਿੱਟੇ ਚਿੱਟੇ ਦੀਂਹਦੇ ਆ ਤੁਹਾਨੂੰ, ਇਹ ਸਾਰੇ ਖੱਤੇ ਆ। ਲੇਜ਼ਰ ਕਰਾਹ ਲਾਤਾ, ਲੇਜ਼ਰ ਕਰਾਹ ਲਾ ਕੇ ਛੱਡਤੇ ਉਵੇਂ ਦੇ ਉਵੇਂ, ਹਨਾ। ਹੁਣ ਨਹੀਂ ਇਹਨਾਂ ਨੂੰ ਕੁਛ ਵੀ ਨਹੀਂ ਕਰਨਾ, ਸੁੱਕੇ ਖੱਤੇ ਪਏ ਆ, ਕੋਈ ਰੌਣੀ ਨਹੀਂ ਕਰਨੀ, ਕੋਈ ਕੁਛ ਨਹੀਂ ਕਰਨਾ ਨਾ, ਐਵੇਂ ਹੀ ਰੱਖਣੇ ਆ ਇਹ। ਤੇ ਇੱਕ ਅੱਧਾ ਮੀਂਹ ਪੈ ਹੀ ਜਾਣਾ, ਜਾਨੂੰ ਝੋਨਾ ਲੱਗਣਾ ਤੇ ਉਦੋਂ ਵਾਹਾਂਗੇ। ਦੇਖੋ ਕਿੰਨਾ ਫਾਇਦਾ, ਨਾ ਤਾਂ ਇਹਦੇ ਵਿੱਚ ਕੁਛ ਹੋਣਾ ਵਾ, ਨਾ ਫੰਗਸ ਵੀ ਉੱਡਦੀ ਆ, ਸਾਲਾ ਸੁੱਕਾ ਖੱਤਾ ਪਿਆ ਹਨਾ, ਐਵੇਂ ਹੀ ਸੁੱਕੇ ਰਹਿਣੇ ਆ ਇਹ। ਜਿੰਨੇ ਮੇਰੇ ਕਣਕ ਦੇ ਵੱਢ ਆ, ਸਾਰੇ ਐਵੇਂ ਕਰ ਕਰਕੇ ਛੱਡ ਦਿੰਦੇ ਹੁੰਦੇ ਆ ਅਸੀਂ, ਸਾਰੇ ਦੇ ਸਾਰੇ। ਬਸ ਲੇਜ਼ਰ ਕਰਾਹ ਲਾਈ ਜਾਂਦੇ ਆ। ਦੇਖ ਲਓ ਜਿੱਡੇ ਜਿੱਡੇ ਕਿਆਰੇ ਆ, ਜਿਵੇਂ ਆਹ ਦੇਖ ਲਓ, ਆਹ ਐਡਾ ਕਿਆਰਾ, ਉਹ ਅੱਗੇ ਕਿਆਰੇ ਆ। ਆਹ ਜਿੰਨੇ ਚਿੱਟੇ ਚਿੱਟੇ ਦੀਂਹਦੇ ਆ, ਉਹ ਸਾਰੇ ਆਪਣੇ ਆ ਖੱਤੇ ਹਨਾ, ਜਿੱਥੇ ਤੱਕ ਉਹ ਮੱਕੀ ਤੱਕ ਜਾ ਰਹਿੰਦਾ। ਤੇ ਇੱਧਰ ਵਿੱਚ ਅੱਗ ਲੱਗੀ ਹੋਈ ਆ, ਆਹ ਵੱਡੇ ਖੰਭੇ ਵਾਲਾ ਵੀ ਆਪਣਾ ਹੀ ਆ ਸਾਰੇ। ਬਸ ਐ ਆਹ ਅੱਗ ਨਹੀਂ ਲਾਈ ਆਪਾਂ, ਬਿਨਾਂ ਅੱਗ ਤੋਂ ਆ ਸਾਰੇ ਖੇਤ ਤੇ ਐਵੇਂ ਦੇ ਐਵੇਂ ਪਏ ਆ। ਤੇ ਲੇਜ਼ਰ ਕਰਾਹ ਲਾ ਕੇ ਛੱਡ ਤੇ, ਕੋਈ ਵੀ ਇਹਨਾਂ ਦੇ ਕੁਛ ਨਹੀਂ ਕਰਨਾ ਹੁਣ, ਨਾ ਵੱਟਾਂ ਪਾਉਣੀਆਂ ਹਜੇ, ਵੱਟਾਂ ਵੀ ਉਦੋਂ ਹੀ ਪਾਵਾਂਗੇ ਜਦੋਂ ਜਾਨੂੰ ਮੀਂਹ ਮੂੰਹ ਪੈ ਗਿਆ। ਤੇ ਕਿਉਂਕਿ ਨਾ ਤਾਂ ਦੇਖੋ ਇਹਨਾਂ 'ਚ ਘਾਹ ਹੋਣਾ, ਐਵੇਂ ਰੌਣੀ ਨੂੰ ਮੋਟਰਾਂ ਚਲਾਈ ਜਾਂਦੇ ਆ, ਪਾਣੀ ਟੁੱਟ ਕੇ ਘਾਹ ਹੀ ਹਰਾ ਹੁੰਦਾ, ਉਹਦਾ ਕੋਈ ਫਾਇਦਾ ਤਾਂ ਹੈ ਨਹੀਂ, ਰੌਣੀ ਕਰਨ ਦਾ ਵੀ ਕੋਈ ਫਾਇਦਾ ਵਾ ਆਪਾਂ ਨੂੰ, ਹਨਾ। ਤੇ ਜੇ ਹੁਣ ਆਪਣੀ ਲਾਈਟ ਵਧੀਆ ਆਉਂਦੀ ਆ ਤਾਂ ਆਪਾਂ ਕਮਲਿਆਂ ਵਾਂਗੂ ਮੋਟਰਾਂ ਰੌਣੀ 'ਚ ਛੱਡੀਆਂ ਹੋਈਆਂ ਨੇ, ਤੇ ਉਹਦੇ ਨਾਲੋਂ ਤਾਂ ਸੁੱਕਾ ਵਾਹ ਲਓ, ਕੋਈ ਦਿੱਕਤ ਨਹੀਂ ਆਉਂਦੀ। ਕੱਲਾ ਟਰੈਕਟਰ ਲਾ ਦਿਓ ਵਾਹੁਣ, ਤੜਕੇ ਤੜਕੇ ਵਾਹ ਲਓ, ਕੋਈ ਦਿੱਕਤ ਹੀ ਨਹੀਂ ਆਉਂਦੀ, ਗਰਦਾ ਗੁਰਦਾ ਕਿਤੇ ਨਹੀਂ ਜਾਂਦਾ। ਅਸੀਂ ਵਾਹੁੰਦੇ ਹੀ ਆ ਖੱਤੇ।
ਕੋਈ ਪ੍ਰੋਬਲਮ ਨਹੀਂ ਆਉਂਦੀ ਗਰਦੇ ਦੀ। ਊਂ ਵੀ ਤਾਂ ਅੱਗ ਲਾ ਲਾ ਕੇ ਵੀ ਤਾਂ ਜਦੀ ਵਾਹ ਕੇ ਫੇਰ ਹੀ ਪਾਣੀ ਛੱਡਦੇ ਆ। ਤੇ ਇਹ ਮੈਂ ਦਿਖਾਉਣ ਹੀ ਆਇਆ ਸੀ ਸਾਰਿਆਂ ਵੀਰਾਂ ਨੂੰ ਕਿ ਅਸੀਂ ਐਵੇਂ ਕਰਦੇ ਆ ਵੀ ਆਹ ਦੇਖ ਲਓ, ਲੇਜ਼ਰ ਕਰਾਹ ਲਾ ਲਾ ਕੇ ਛੱਡਦੇ ਸਾਰੇ ਖੱਤੇ, ਐਵੇਂ ਛੱਡੇ ਰਹਿਣੇ ਆ ਬਸ ਹੁਣ। ਕਾਫੀ ਵੀਰ ਕਮੈਂਟ ਕਰਦੇ ਆ ਵੀ ਵੀਰੇ ਇਹਦਾ ਕੀ ਖਰਚਾ ਪਿਆ। ਵੀਰੇ ਦੇਖੋ, 60 ਰੁਪਏ ਦੀ ਟਰੇ ਆ, ਉਹਦੀ ਤੁਹਾਨੂੰ ਕੀਮਤ ਮੈਂ ਦੱਸੀ ਸੀ ਵੀ 3,70,000 ਰੁਪਏ ਦੀ ਇਹਦੀ ਕੀਮਤ ਆ ਤੇ 14 ਲੱਖ ਦੇ ਨੇੜੇ ਹੈਗੀ ਆ ਦੂਜੀ ਆਪਣੀ ਜਿਹੜੀ ਮਸ਼ੀਨ ਆ ਝੋਨਾ ਲਾਉਣ ਵਾਲੀ, ਠੀਕ ਆ। ਇਹ ਐਡਾ ਮਹਿੰਗਾ ਪ੍ਰੋਸੈਸ ਆ। ਜੇ ਇਹ ਸਮਝ ਲਓ ਜੇ 100 ਕਿੱਲਾ ਲਾਉਣਾ ਤਾਂ ਤੁਹਾਡੇ ਕੋਲੇ 9000 ਟਰੇ ਲੱਗੂਗੀ 100 ਕਿੱਲੇ ਦੇ ਵਿੱਚ, ਹਨਾ। ਟਰੇਆਂ ਦਾ ਕੰਮ ਮਹਿੰਗਾ ਵਾ, ਪਰ ਹਾਂ ਇੱਕ ਵਾਰ ਦੀ ਇਨਵੈਸਟਮੈਂਟ ਆ। ਇਹ ਟਰੇ 10-12 ਸਾਲ ਕਿਤੇ ਨਹੀਂ ਜਾਂਦੀ, ਇਹਨੂੰ ਸਾਂਭ ਕੇ ਰੱਖਣਾ ਪੈਣਾ ਵਾ, ਇਹ ਚੱਕਰ ਆ, ਠੀਕ ਨੀ, ਜਿਹੜੀ ਇਹ ਟਰੇ ਆ। ਤੇ ਨੰਬਰ 2 ਤੇ ਵੀ ਜਿਹੜਾ ਇਹਦਾ ਕੰਮ ਆ, ਉਹ ਕੰਮ ਕਰਨ ਦੀ ਸਮਰੱਥਾ ਬਹੁਤ ਆ। ਤੇ ਮਸ਼ੀਨ ਦੇ ਵਿੱਚ ਇੱਕੋ ਰੱਸੀ ਬਾਹਲੀ ਆ ਤੇ ਕਦੇ ਕੁਛ ਇਹਨੂੰ ਹੋਣਾ ਹੀ ਨਹੀਂ ਵੀ ਕਦੇ ਵੀ ਕੁਛ ਹੋਵੇ। ਤੇ ਜਿਹੜਾ ਬੀਜ ਬੀਜਣ ਦਾ ਤਰੀਕਾ ਉਹ ਆ ਦੇਖੋ ਵੀ ਆਪਾਂ ਟਰਾਲੀ 'ਚ ਧਰਤੀਆਂ ਟਰੇਆਂ, ਟਰਾਲੀ ਤੋਂ ਬਾਅਦ ਫਿਰ ਹੁਣ ਖੱਤੇ 'ਚ ਟਿਕਾ ਦਾਂਗੇ ਇਹ ਤੋਂ ਬਾਅਦ। ਤੇ ਬਾਹਲੇ ਵੀਰ ਪੁੱਛਦੇ ਆ ਵੀ ਵੀਰੇ ਹਾਂ ਇਹਦੇ ਤੇ ਸਬਸਿਡੀ ਵੀ ਆਉਂਦੀ ਆ, ਸਬਸਿਡੀ ਕਿੰਨੀ ਆਵੇ ਉਹ ਹੁਣ ਪਤਾ ਨਹੀਂ, ਪਤਾ ਲੱਗ ਜੂਗਾ। ਤੇ ਲੋਨ ਵੀ ਹੋ ਜਾਂਦਾ ਵੀਰੇ। ਇਹ ਮੈਂ ਵੀ ਵੀਰੇ ਉਦੋਂ ਲੋਨ ਇਕੱਠਾ ਹੀ ਕਰਵਾਇਆ ਸੀ ਇਹਦਾ, ਤੇ ਜਿਹੜੀ ਆਪਾਂ ਆਲੂ ਪੱਟਣ ਵਾਲੀ ਮਸ਼ੀਨ ਲਈ ਸੀ ਗ੍ਰੈਮੇ ਦੀ, ਉਦੋਂ ਇਹ ਸਾਰੀਆਂ ਚੀਜ਼ਾਂ ਦਾ ਲੋਨ ਇਕੱਠਾ ਪਾਸ ਕਰਵਾਇਆ ਸੀਗਾ। ਆਪਾਂ ਵੀ ਇਹ ਲੋਨ ਤੇ ਲਈ ਆ, ਕੋਈ ਆਪਾਂ ਐਂ ਨਹੀਂ ਸੋਚਿਓ ਕਿ ਮੈਂ ਕੋਈ ਕੈਸ਼ ਤੇ ਲਈ ਹੋਊ। ਇਹ ਵੀ ਆਪਾਂ ਲੋਨ ਤੇ ਹੀ ਲਈ ਹੋਈ ਆ, ਕੈਸ਼ ਤੇ ਨਹੀਂ ਲਈ। ਨਾ ਇੰਨੀ ਆਪਣੀ ਚ ਪਹੁੰਚ ਆ ਵੀ ਆਪਾਂ ਇੰਨਾ ਕੁਛ ਕੈਸ਼ ਤੇ ਲੈ ਸਕੀਏ। ਤੇ ਉਹਦੇ ਅੱਜ ਸ਼ਾਨ ਨਾਲ ਬਣਾਤਾ ਤੇ ਪੂਰਾ ਵਧੀਆ। ਜੀ ਚੱਲਦਾ ਕੰਮ ਮੱਕੀ ਦਾ। ਇਹਨੇ ਨਾ ਕੱਦ ਨਹੀਂ ਕਰਿਆ ਮੱਕੀ ਨੇ, ਪਤਾ ਨਹੀਂ ਕੀ ਹੋਇਆ ਵੀ ਕੀ ਗੱਲ ਸੀਗੀ ਵੀ ਇਹਨੇ ਕੱਦ ਨਹੀਂ ਕਰਿਆ, ਕਿਉਂਕਿ ਆਪਣਾ ਕਿੱਲਾ ਇੱਧਰ ਬੀਜਿਆ ਸੀਗਾ, ਇਹ ਵੀ ਪੂਰੀ ਸੁੱਕੀ ਪਈ ਆ। ਆਹ ਦੇਖੋ, ਇਹ ਕਰਤੱਬ ਹੈ ਇਹਦੇ ਝੋਟੀ ਦੇ, ਠੀਕ ਨੀ? ਦੇਖ ਲਓ, ਬਿਨਾਂ ਫੋਰ ਵੀਲ ਤੋਂ ਹੀ ਆ ਨਾ, ਲੈ ਗਈ ਨਾ ਸਾਰਾ ਫਾਂਟ ਵੱਢ ਕੇ। ਖੜਾ ਪਾਣੀ ਆ, ਦੇਖ ਲਓ, ਨਿਰਾ ਗਾਰਾ ਲੈ। ਆ ਚੱਕੋ। ਬਾਹਲੇ ਵੀਰ ਕਹਿ ਦਿੰਦਾ, "ਵੀਰੇ ਫੋਰ ਵੀਲ ਨਹੀਂ ਹੁੰਦੀ ਇਹ, ਫੋਰ ਵੀਲ ਨਹੀਂ ਹੁੰਦੀ।" ਵੀਰੇ ਫੋਰ ਵੀਲ ਦੀ ਇਹਨੂੰ ਲੋੜ ਨਹੀਂ ਪੈਂਦੀ, ਇਹ ਇਦਾਂ ਹੀ ਵੱਢੀ ਜਾਂਦੀ ਰਹਿੰਦੀ ਹੈ, ਠੀਕ ਨੀ? ਇਹ ਇਦਾਂ ਹੀ ਕੰਮ ਕਰ ਦਿੰਦੀ ਹੈ ਗਾਰੇ ਦੇ ਵਿੱਚ ਵੀ।
ਠੀਕ ਨੀ? ਆਹ ਦੇਖ ਲਓ ਕਿੱਦਾਂ ਖੂਹ ਪਾਉਂਦੀ ਗਈ ਹੋਈ ਆ। ਇਹਨੂੰ ਛੱਲੀ ਚੰਗੀ ਆਈ ਸੀ ਇਹ ਮੱਕੀ ਨੂੰ, ਇਹਨੂੰ ਵਧੀਆ ਮੱਕੀ, ਇਹਦਾ ਬਸ ਕੱਦ ਨਹੀਂ ਹੋਇਆ। ਅੱਜ ਹੁਣ ਚੱਲਦਾ ਕੰਮ ਵੱਢਣ ਦਾ। ਝਾੜ ਤਾਂ ਨਿਕਲ ਹੀ ਆਊ। ਮੈਂ ਕਿਹਾ ਪਹਿਲਾਂ 16 ਫੁੱਟੀ ਭਰਾ ਲਾ, ਫਿਰ 28 ਭਰਾ ਲਾਂਗੇ। ਦੋ ਤਿੰਨ ਟਰਾਲੀਆਂ ਤਾਂ ਭਰ ਹੀ ਜਾਣਗੀਆਂ, ਦੇਖੀ ਜਾਣੇ, ਕਿਉਂਕਿ ਕਿੱਲਾ ਹੈਗਾ ਆਪਣਾ। ਬਸ ਇਹ ਸੀਗਾ, ਉਧਰ ਦਾ ਥੋੜਾ ਹੀ ਸੀਗਾ, ਕੋਈ ਬਾਹਲਾ ਤਾਂ ਹੈ ਨਹੀਂ ਸੀ ਉਧਰਲੇ ਪਾਸੇ। ਇਹ ਦੇਖ ਲਓ, ਇਹਦਾ ਓਰੀਜਨਲ ਕਟਰ ਆ, ਨਾ ਇਹਦਾ ਖੜਕਾ, ਨਾ ਇਹਨੇ ਤੇਜ਼ ਚੱਲਣਾ, ਬਸ ਇਹਦੀ ਇੰਨੀ ਸਪੀਡ ਆ ਬਸ। ਆਹ ਦੇਖ ਲਓ। ਕਿਉਂ, ਟੈਂਕ ਭਰ ਗਿਆ? ਆ ਦੇਖ ਲਓ, ਕਰਾਹ ਲੱਗ ਗਿਆ। ਇਹ 'ਚ ਵੀ ਨਹੀਂ ਆਪਾਂ ਅੱਗ ਉੱਗ ਲਾਈ, ਸਾਰਾ ਬਿਨਾਂ ਉਹ ਤੋਂ ਅੱਗ ਤੋਂ ਹੀ ਆ। ਸਾਰੇ ਖੱਤੇ ਇੱਕੋ ਜਿਹੇ ਕਰਤੇ। ਆ ਦੇਖ ਲਓ, ਖੇਤ ਐਨ ਪੂਰਾ ਬਣਾਤਾ ਵਧੀਆ ਥਾਲੀ ਵਰਗਾ। ਅੱਗੇ ਆਹ ਖੱਤੀ ਜੀ ਪਰਲੇ ਪਾਸੇ ਅੱਡ ਹੁੰਦੀ ਸੀ, ਹੁਣ ਇਹ ਸਾਰੀ ਮਿੱਟੀ ਚੱਕ ਕੇ ਤੇ ਐਨ ਪੂਰੀ ਵਧੀਆ ਬਰੋਬਰ ਕਰਤੀ ਸਾਰੇ ਦਾ ਸਾਰਾ ਖੇਤ। ਆਹ ਇਕੱਠਾ ਹੋ ਗਿਆ, ਸਿਰਫ ਦੋ ਕਿਆਰੇ ਬਣਾ ਦੇਣੇ ਆ, ਇੱਕ ਵੱਟ ਉਹ ਉੱਥੇ ਪਾ ਕੇ ਉਹ ਪਾਣੀ ਉਧਰੋਂ ਪੈਂਦਾ ਕਰ ਦੇਣਾ। ਇਹ ਮੋਟਰ ਬਸ ਇਹ 'ਚ ਖੁੱਲੀ ਚੱਲ ਜਿਆ ਕਰੂ ਬਸ। ਕੋਈ ਟੈਂਟ ਹੀ ਨਿਬੜ ਗਿਆ ਨੱਕੇ ਨੁੱਕੇ ਲਾਉਣ ਦਾ ਕੰਮ ਸਾਰਾ। ਕਰਾਹ ਲੱਗ ਗਿਆ ਆਪਣਾ ਪੂਰਾ ਵਧੀਆ, ਪੱਧਰ ਹੋ ਗਏ ਖੱਤੇ ਐਨ ਹੋਰ। ਹਾਂਜੀ ਵੀਰੇ, ਹੋ ਗਿਆ ਫਿੱਟ ਇਹਦਾ ਸਟੀਅਰਿੰਗ। ਬਸ ਥੋੜੇ ਜਿਹੇ ਕੰਮ ਰਹਿੰਦੇ ਆ। ਪੰਪ ਆਪਾਂ ਨੂੰ ਨਵਾਂ ਲਾਉਣਾ ਪਿਆ, ਪੁਰਾਣਾ ਪੰਪ ਉਹ ਨਹੀਂ ਕੰਮ ਕੀਤਾ। ਤੇ ਦੇਖੋ ਫਿਟਿੰਗ ਤੇ ਇੱਕ ਇਹਦੇ ਰਿਮ ਬਦਲਣੇ ਪੈਣੇ ਆਪਾਂ ਨੂੰ। ਰਿਮ ਉਦਣ ਚੇਤਾ ਭੁੱਲ ਗਿਆ ਸੀ ਲਿਆਉਣ ਦਾ। ਦੇਖ ਲਓ, ਨਿਕਲ ਗਏ ਬਟਨ, ਖੋਲਿਆ ਪਿਆ ਹੁਣ ਤਾਂ ਸਾਰਾ ਕੁਝ। ਇਹਦਾ ਸਟੀਅਰਿੰਗ ਵੀਲ ਬੜਾ ਸੋਹਣਾ, ਫਿਟਿੰਗ ਤਾਂ ਪੂਰੀ ਵਧੀਆ ਪ੍ਰੋਪਰ ਆਉਂਦੀ ਆ ਹੁਣ।
ਆਹ ਦੇਖ ਲਓ, ਆਹ 4500 ਦਾ ਲਿਆ ਨਵਾਂ ਵੀ ਇਹਨੂੰ ਲਾਉਣ ਦੇ ਖਾਤਰ, ਨਹੀਂ ਇਹਦੀ ਕੋਈ ਲੋੜ ਵੀ ਨਹੀਂ ਸੀਗੀ। ਉਹ ਚਲਾ ਕੇ ਦੇਖਿਆ ਸੀ ਟਰੈਕਟਰ?
ਹਾਂਜੀ।
ਅੱਛਾ, ਤਾਂ ਹੀ ਗਰਮ ਆ। ਠੀਕ ਆ।
ਹਾਂਜੀ, ਥੋੜਾ ਉੱਚਾ ਨਹੀਂ ਲੱਗਦਾ ਇਹ ਉਹਦੇ ਨਾਲੋਂ ਮੂਹਰੋਂ?
ਨਹੀਂ ਪਿੱਤਰ, ਟਾਇਰ ਆਪਣੇ ਦੂਜੇ ਪੈਣੇ ਆ, ਉਹਦੇ ਨਾਲ ਸਹੀ ਹੋ।
ਹੁਣ ਜਾਣਾ ਹੀ ਆ, ਰਿਮ ਲੈ ਹੀ ਆਇਓ।
ਨਹੀਂ, ਰਿਮ ਹੀ ਲੈ ਕੇ ਆਉਣੇ ਆ ਆਪਾਂ।
ਨਾਲ ਹੀ ਇਹਦੇ।
ਪੂਰਾ ਪ੍ਰੋਪਰ ਫਿੱਟ ਹੋ ਗਿਆ ਵੀਰੇ। ਤੇ ਹੁਣ ਦੇਖਦੇ ਕੀ।
ਪਰ ਹਲੇ ਆਪਣੇ ਆਹ ਟਾਇਰ ਬਹੁਤ ਚੱਲੇ ਆਣੇ ਜਾਂ ਤਾਂ ਇਹ।
ਇਹ ਕਿ ਨਹੀਂ, ਇਹ ਤਾਂ ਚੱਲਣੇ ਨਹੀਂ ਫਿਰ, ਉਹ ਰਿਮਾਂ 'ਚ ਪੈਣੇ ਨਹੀਂ ਇਹ ਟਾਇਰ।
ਉਹ ਠੀਕ।
ਹਾਂ, ਕੱਲ ਨੂੰ ਆ ਸਮਾਨ ਮੋੜੇ ਆਉਣਾ ਉਹਨਾਂ ਦਾ। ਆ ਸਮਾਨ ਲੋਡ ਕਰਨ ਲੱਗਿਆ, ਕੱਲ ਨੂੰ ਜਾਣਾ ਪਟਿਆਲੇ ਤੇ ਰਿਮ ਲੈ ਕੇ ਆਉਣਾ।